ਟੀਮਾਂ ਜਿਹੜੀ 22 ਦੇ ਵਿੱਚ ਹੈ, ਅਗਲੇ ਰਾਉਂਡ ਦੀਆਂ ਟਾਈਆਂ ਵੀ ਜਿਹੜੀਆਂ ਨਿਕਲ ਜਾਣੀਆਂ ਮੇਰੇ ਵੀਰੋ, ਫੇਰ ਖੇਡ ਮੈਦਾਨ ਦੇ ਵਿੱਚ ਚਰਚੇ ਜਿਹੜੇ ਹੋਣਗੇ। ਅੱਜ ਕਹਿੰਦੇ CID ਵਾਲੇ ਵੀ ਆਏ ਆ, ਰਵੀ ਗੁਰਲਾਲ ਸਿਆ ਇਹ ਤੋਂ ਵੱਧ ਕੇ ਰਹੀ ਇਹਨਾਂ ਦਾ ਲੱਗਿਆ ਬੰਦਾ ਸਾਰੀ ਉਮਰ ਨਹੀਂ ਆਉਣਾ। ਆ ਪਹਿਲੀ ਰੇਡ ਰਵੀ ਗੁਰਲਾਲ ਸਿਆ, ਪਹਿਲੀ ਕਬੱਡੀ ਲੋਦਰ ਨੇ ਪਾ ਦਿੱਤੀ ਆ ਖਿਆਲੇ ਵਾਲੇ ਨੇ।
ਲਓ ਬੂਟਾ ਲੁੱਤਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖਿਆਲੇ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਹ ਦੂਜੇ ਪਾਸੇ ਵਾਹ ਓਏ ਸੋਹਣਿਆ, ਖੁੱਚ ਪੱਟ ਲਈ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੁੰਦੀ ਕਬੱਡੀ ਵਿੱਚ ਧਾਕ ਮਿੱਤਰੋ, ਤਾਂ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ। ਕਹਿੰਦੇ ਜਦੋਂ ਕਬੱਡੀ ਖੇਡਣੀ ਹੋਵੇ ਫਿਰ ਡਾਢੀ ਮਿਹਨਤ ਕਰਨੀ ਪੈਂਦੀ ਹੈ ਔਰ ਕਹਿੰਦੇ ਮੇਰੇ ਮਿੱਤਰੋ ਮੁਸ਼ੱਕਤ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਗੱਲ ਬਣਦੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਬਹਾਦਰਪੁਰੀਆ ਟੈਟੂ ਖੜਵਾਏ ਹੋਏ ਨੇ। ਅੱਜ ਕੱਲ ਵੱਖਰਾ ਸ਼ੌਂਕ ਹੈ, ਮੁੰਡੇ ਟੈਟੂ ਬਣਵਾਉਂਦੇ ਆ, ਪਰ ਬੰਦਾ ਜਦੋਂ ਕੁਝ ਨਾ ਕੁਝ ਬਣਦਾ ਹੈ ਫਿਰ ਟੈਟੂ ਬਣਵਾਉਣ ਦਾ ਫਾਇਦਾ। ਆ ਕੌਣ ਹੈ? ਇਹ ਰਾਜਾ ਲੱਧੂ ਵਾਸੀਆ ਮੇਰੇ ਪੰਜਾਬੀ ਵੀਰੋ। ਆਓ ਲਾ ਤਕੜਾ ਜੱਫਾ ਜਿਹੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਆ ਖਿਆਲੇ ਵਾਲਾ ਨੇਬੀ ਆ ਗਿਆ।
ਇਹਨੇ ਕਹਿੰਦੇ ਪਹਿਲੀਆਂ ਚ ਸੁਭਾਅ ਵਾਲੇ ਜੱਸੇ ਦੇ ਨਾਲ ਝਨੀਰ ਵਾਲੇ ਗੋਲਡੀ ਨਾਲ ਮਿਲ ਕੇ ਪਹਿਲੀਆਂ ਚ ਤਹਿਲਕਾ ਮਚਾਇਆ ਮੇਰੇ ਮਿੱਤਰੋ। ਇਹ ਕਹਿੰਦੇ ਖਿਆਲੇ ਵਾਲਾ ਓਏ ਨੇਬੂ ਆਏ, ਪਰ ਦੂਜੇ ਪਾਸੇ ਬਹਾਦਰਪੁਰੀ ਦੀ ਟਰਾਈ ਹੈ, ਪਰ ਨੰਬਰ ਸਾਹਮਣੇ ਆਉ ਟਿਕਾਣੇ ਦਾ ਇਧਰਲੇ ਪਾਸੇ ਖਿਡਾਰੀ ਨੇ ਆਪਣੀ ਟੀਮ ਦੇ ਲਈ ਜਿਹੜਾ ਜ਼ੋਰ ਦਿੱਤਾ ਹੈ। ਚੜ ਚੜ ਕੇ ਕਬੱਡੀਆਂ ਪੈਂਦੀਆਂ ਵੀ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ਹਿ ਨੇ ਇੱਥੇ ਮੁੱਕ ਜਾਣਾ ਹੈ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ, ਹਰ ਸ਼ਹਿ ਨੇ ਇੱਥੇ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ। ਲਓ ਲੱਧੂ ਵਾਸੀ ਦੀ ਦੂਜੀ ਟਰਾਈ ਹੈ, ਚਲਦੀ ਰਹਿਣਾ ਜ਼ਿੰਦਗੀ ਹੈ। ਵਾਹਿਗੁਰੂ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਰਵੀ ਗੁਲਜ਼ਾਰ ਸਿੰਘ ਲੁੱਤਰ ਫੇਰ ਆ ਗਿਆ ਨੌਜਵਾਨ।
ਲਓ ਬੂਟਾ ਲੁੱਤਰ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਕਹਿੰਦੇ ਖਿਆਲਾ ਪਿੰਡ ਹੈ ਸਰੋਜਨ ਖਿਡਾਰੀ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਚਾਰ ਜਾਫੀਆਂ ਦੇ ਵਿੱਚੋਂ ਵੇਖਣਾ ਵੀ ਬਹਾਦਰਪੁਰੀਆ ਮਲਕੀਤ ਤਿਆਰ ਹੈ। ਆਓ ਵੇਖਣਾ ਚਾਰ ਜਾਫੀਆਂ ਦੇ ਬੋਲਿਆ ਹੋਇਆ ਧਾਵਾ ਹੈ। ਖੇਡ ਮੈਦਾਨ ਦੇ ਵਿੱਚ ਗਾਮੀ ਵਾਲਾ ਪਿੰਡ ਹੈ, ਸੱਚਖੰਡ ਵਾਸੀ ਬਾਬਾ ਮਿਲਖਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਹੈ ਅੱਜ ਦਾ ਇਹ ਖੇਡ ਮੇਲਾ ਮੇਰੇ ਵੀਰੋ ਕਰਵਾਇਆ ਜਾ ਰਿਹਾ ਹੈ। ਉਹ ਰੂਹਾਂ ਹੁੰਦੀਆਂ ਜੋ ਸੱਚਖੰਡ ਦੇ ਵਿੱਚ ਪ੍ਰਵੇਸ਼ ਕਰਦੀਆਂ ਔਰ ਸੱਚਖੰਡ ਵਾਸੀ ਮੇਰੇ ਵੀਰੋ ਸੰਤ ਬਾਬਾ ਮਿਲਖਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹ ਮੇਲਾ ਹੋ ਰਿਹਾ ਹੈ। ਗਾਮੀ ਵਾਲਾ ਪਿੰਡ ਕਹਿੰਦੇ ਟਿੱਬਿਆਂ ਦਾ ਪਿੰਡ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਗੱਲਾਂ ਵੱਖਰੀਆਂ ਆਹ ਕਹਿੰਦੇ ਮੇਰੇ ਮਿੱਤਰੋ ਕੋਰਾ ਖਿਆਲੇ ਵਾਲਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਵਾਹ ਓਏ ਸੋਹਣੇ ਬੈਕ ਸਪ੍ਰਿੰਟ ਭਰਦਾ ਹੋਇਆ ਨੌਜਵਾਨ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਨੌਜਵਾਨ ਨੇ ਜੋੜ ਦਿੱਤਾ ਹੈ। ਇਸ ਤੋਂ ਬਾਅਦ ਦੂਜੇ ਰਾਉਂਡ ਦਾ ਲਾਸਟ ਮੈਚ ਖੇਡਿਆ ਜਾਣਾ ਧਨੇਵਾ ਤੇ ਸੰਤ ਬਾਬਾ ਲਾਭਦਾਸ ਬਣਾ ਵਾਲੀ, ਦਲੇਵਾ ਤੇ ਸੰਤ ਬਾਬਾ ਲਾਭਦਾਸ ਬਣਾ ਵਾਲੀ, ਇਹ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਬਿਨਾਂ ਕਿਸੇ ਦੇਰੀ ਤੋਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਲਓ ਅਗਲੀ ਕਬੱਡੀ, ਮੁੰਡਾ ਨਵਾਂ ਨਕੋਰ ਜਿਹਾ ਆ ਗਿਆ ਹੈ।
ਲਓ ਸਾਹਮਣੇ ਇਧਰਲੇ ਪਾਸੇ ਚੜ੍ਹਦੀ ਵਰੇਸ ਹੈ ਮੇਰੇ ਮਿੱਤਰੋ, ਚੜ੍ਹਦੀ ਵਰੇਸ ਦੇ ਵਿੱਚ ਬਾਈ ਕਹਿੰਦੇ ਰਾਜਵੀਰ ਜਵੰਦਾ ਆ ਦੁਨੀਆ ਨੂੰ ਸਦਾ ਦੇ ਲਈ ਅਲਵਿਦਾ ਆਖਿਆ ਹੈ। ਬਾਈ ਕਹਿੰਦੇ ਵਰਿੰਦਰ ਘੁੰਮਣ, ਆਓ ਸਾਡੇ ਕਹਿੰਦੇ ਪੰਜਾਬ ਦੇ ਦੋ ਹੀਰੇ ਪੁੱਤ ਆ ਕਹਿੰਦੇ ਜੰਗਲੀ ਦੁਨੀਆ ਨੂੰ ਮੇਰੇ ਮਿੱਤਰੋ ਜਿਹੜੇ ਸਦਾ ਦੇ ਲਈ ਅਲਵਿਦਾ ਆਖੇ ਆ। ਪਰ ਆ ਕਹਿੰਦੇ ਜੱਗੂਆ ਖਿਆਲੇ ਪਿੰਡ ਵਾਲਾ ਪੈਂਦੀ ਹੋਈ ਰੇਡ ਤੇ ਆਓ ਮੁੰਡੇ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ ਹੈ ਵੀ ਤੋੜ ਕੇ ਗੂੜ੍ਹੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ, ਪੁੱਤ ਵਰਗੇ ਮਾਵਾਂ ਦਾ ਮੰਦਾ ਹਾਲ, ਮਿੱਟੀ ਨਾ ਫਰੋਲ ਜੋਗੀਆ ਨਹੀਂਓ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ ਨਹੀਂਓ ਲੱਭਣੇ ਗਵਾਚੇ ਹੋਏ ਲਾਲ। ਜਿਹਨੇ ਇਹ ਗਾਣਾ ਆਪ ਗਾਇਆ ਹੈ, ਉਹ ਕਹਿੰਦੇ ਇਸ ਫਾਨੀ ਸੰਸਾਰ ਨੂੰ ਸਦਾ ਦੇ ਲਈ ਅਲਵਿਦਾ ਆਖ ਗਿਆ ਮੇਰੇ ਵੀਰੋ। ਲਾਸਟ ਮੈਚ ਦੀਆਂ ਟੀਮਾਂ ਦੋਨੋਂ ਟੀਮਾਂ ਪੁੱਜ ਗਈਆਂ ਨੇ। ਵੱਡਾ ਕਹਿੰਦੇ ਧੰਨਵਾਦ ਹੈ, ਵੱਡਾ ਸਤਿਕਾਰ ਹੈ। ਰਵੀ ਗੁਲਜ਼ਾਰ ਸਾਹਿਬ ਪੈਂਦੀ ਰੇਡ ਤੇ ਕਰਦੇ ਗੱਲ ਕਰਾਂ।
ਇਹ ਗਗਨ ਹੈ ਮੇਰੇ ਵੀਰੋ ਬਹਾਦਰਪੁਰੀਆ। ਇੱਕ ਮੈਨੂੰ ਲੱਗਦਾ ਵੀ ਗੱਗੇ ਦੀ ਗੱਲ ਹੁੰਦੀ ਆ, ਗਗਨ ਗੱਗੇ ਦੀ। ਆਹ ਵੇਖਣਾ ਵੀ ਦੋਨਾਂ ਦਾ ਇੱਕੋ ਜਿਹਾ ਨਾਮ ਹੈ ਔਰ ਸਾਹਮਣੇ ਵੇਖਣਾ ਵੀ ਖੇਡ ਵੱਖੋ ਵੱਖਰੀ ਹੈ। ਲਓ ਗਗਨ ਇਸ ਲਈ ਖੇਡ ਮੈਦਾਨ ਦੇ ਵਿੱਚ ਬਹਾਦਰਪੁਰੀਆ ਆਪਣੀ ਟੀਮ ਦੇ ਲਈ ਲੱਖਾਂ ਦੇ ਨੰਬਰ ਦਾ ਵਾਧਾ ਕਰਦਾ ਹੋਇਆ। ਆਹ ਖਿਆਲੇ ਵਾਲੀ ਚੋਟੀ ਕਹਿੰਦੇ ਮਾਖੇ ਵਾਲੀਏ ਸ਼ਰਮੇ ਦੇ ਨਾਲ ਮਿਲ ਕੇ 70 75 ਚੋਟੀ ਦੀ ਕਬੱਡੀ ਖੇਡਿਆ ਹੈ ਔਰ ਮਾਖੇ ਵਾਲੀ ਦਾ ਵੀ ਵੀਜ਼ਾ ਲੱਗ ਗਿਆ। ਅੱਜ ਉਹਨੇ ਵੀ ਕਹਿੰਦੇ ਦਿੱਲੀ ਤੋਂ ਸਿੱਧਾ ਜਿਹੜਾ ਨਿਊਜ਼ੀਲੈਂਡ ਦੇ ਲੱਗਦਾ ਵੀ ਟੀਪੂ ਕੇ ਜਾਂ ਟਰੰਗਾ ਮੇਰੇ ਮਿੱਤਰੋ ਗੱਲਾਂ ਹੋਣੀ ਹੈ ਨਿਊਜ਼ੀਲੈਂਡ ਦੇ ਖੇਡ ਕਬੱਡੀ ਕੱਪ ਦੇ। ਮੇਰੇ ਮਿੱਤਰੋ ਮਾਲਵੇ ਦੇ ਕਈ ਪਲੇਅਰ ਜਿਹੜੇ ਆ ਉਹ ਇਸ ਸਾਲ ਵੱਖਰਾ ਪ੍ਰਦਰਸ਼ਨ ਕਰਨਗੇ। ਤੀਰਥ ਠਵਾਲ ਨਿਊਜ਼ੀਲੈਂਡ ਤੇ ਕਹਿੰਦੇ ਗੱਲਾਂ ਹੁੰਦੀਆਂ ਰਾਮੂ ਵਾਲੀਏ ਜੱਗੀ ਦੀਆਂ, ਐਨ ਵੱਖਰਾ ਮੁੱਲ ਪਾਉਂਦੇ ਆ ਖਿਡਾਰੀਆਂ ਦਾ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਆਓ ਆਓ ਗੋਰਾ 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 ਸ਼ੀਰੇ ਵਾਂਗਰਾ ਮੇਰੇ ਮਿੱਤਰੋ ਲੱਗਾ ਪਿਆ ਜ਼ੋਰ। ਕਬੱਡੀ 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 ਕਬੱਡੀ।
ਆਓ ਕਬੱਡੀ ਕਬੱਡੀ ਹੋ ਗਈ ਆ ਮੇਰੇ ਵੀਰੋ। Deputy chief engineering Bathinda PSPCL ਸਰਦਾਰ ਕਹਿੰਦੇ ਸੁਖਜੋਤ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਜਿਹੜੇ ਪੁੱਜਿਆ, ਧੰਨਵਾਦ ਹੈ। Deputy chief engineering Bathinda PSPCL ਸਰਦਾਰ ਕਹਿੰਦੇ ਸੁਖਜੋਤ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੈ। 5100 ਦੇ ਯੋਗਦਾਨ ਹੈ। ਪਰ ਆ ਕਹਿੰਦੇ ਮਲਕੀਤ ਦਾ ਬਹਾਦਰਪੁਰੀਆ ਆਓ ਜਿਹੜਾ ਕਰਦਾ ਹੋਇਆ ਟਰਾਈ ਹੈ, ਪਰ ਲੁੱਦਰ ਦਾ ਜੁੱਸਾ ਦੇਖੋ, ਆਓ ਮੁੰਡਾ ਕਹਿੰਦੇ ਕਰ ਗਿਆ ਕਮਾਲ ਮੇਰੇ ਮਿੱਤਰੋ, ਖਿਆਲੇ ਪਿੰਡ ਵਾਲਾ, ਇਹਦਾ ਬੂਟਾ ਨਾਮ ਹੈ ਪਿਆਰ ਦੇ ਨਾਲ ਲੁੱਦਰ ਲੁੱਦਰ ਆਂਹਦੇ ਆ ਤੇ ਵੀ ਲੁੱਦਰਾਂ ਦੇ ਹੁਣ ਸੱਤ ਬਾਬੇ ਦੀ ਮਿਹਰ ਰਹੀ ਤੇ ਆਹ ਸੀਜ਼ਨ ਕਹਿੰਦੇ ਬੱਲੇ ਬੱਲੇ ਹੋਊਗੀ ਜ਼ਰੂਰ ਮੇਰੇ ਵੀਰੋ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਵੀ ਬਾਬਾ ਨਾਨਕ ਤੂੰ ਆਪੇ ਜਾਣੇ ਇੱਥੇ ਚੰਗੇ ਮੰਦੇ ਨੂੰ, ਉਂਝ ਤੇ ਨਿੱਤ ਹੀ ਬੰਦਾ ਮਾਰ ਕੇ ਸੌਂਦਾ ਬੰਦੇ ਨੂੰ, ਇੰਨਾ ਮਿਲਦਾ ਪਿਆਰ ਧਰਮ ਨਾਲ ਫੂਕੇ ਜੜ ਦਿੱਤੇ, ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ।
ਜੋਗੇ ਕਰ ਦਿੱਤੇ, ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ। ਅੱਜ ਇਲਾਕਾ ਹੈ ਆਰ ਨੇਤਾ ਪਿੰਡ ਵੀ ਕੋਈ ਜ਼ਿਆਦਾ ਦੂਰ ਨਹੀਂ ਤੇ ਕਹਿੰਦੇ ਦੁਨੀਆ ਦੇ ਵੱਡੇ ਸਟਾਰਾਂ ਦੇ ਵਿੱਚ ਨਾਮ ਹੈ ਲਾਭ ਹੀਰੇ ਦਾ। ਲਾਭ ਹੀਰੇ ਦਾ ਗਵਾਂਢ ਪਿੰਡ ਹੈ। ਗੱਲਾਂ ਹੁੰਦੀਆਂ ਚਾਣਕ ਪਿੰਡ ਦੀਆਂ ਮੇਰੇ ਮਿੱਤਰੋ। ਲਓ ਸਾਹਮਣੇ ਇਸ ਵੇਲੇ ਵੇਖਣਾ ਹੈ ਹਾਕ ਮਾਰੀ ਹੈ ਰੈਂਬੋ ਦੀ ਗੱਲ ਪੂਰੀ ਦੁਨੀਆ ਕਰਦੀ ਹੈ। ਆਹ ਸਾਹਮਣੇ ਦੂਜੇ ਪਾਸੇ ਕਦੇ ਚੱਕ ਦੀ ਸ਼ੇਰ ਦੇ ਸ਼ੀਰੇ ਦੀ ਗੱਲ, ਦੁਨੀਆ ਦਾ ਵੱਡਾ ਸਟਾਰ। ਆਹ ਖਿਆਲੇ ਵਾਲਾ ਨੈਬੀ ਹੱਥਾਂ ਦੇ ਵਿੱਚੋਂ ਵੱਢ ਗਿਆ। ਆਹ ਕਹਿੰਦੇ ਇਹਦਾ ਵੱਖਰਾ ਹੀ ਅੰਦਾਜ਼ ਹੁੰਦਾ ਸੀਗਾ ਜਦੋਂ 65 70 ਖੇਡਿਆ, ਐਨ ਵੱਖਰਾ ਅੰਦਾਜ਼ ਹੁੰਦਾ ਸੀਗਾ।
ਆਓ ਬੱਕਰਾ ਦਾ ਰਿਹਾ ਮਿਹਰ ਰੱਖੇ ਲਵੀ ਨੈਬੀ ਬਾਬਾ ਫੇਰ ਦੁਬਾਰਾ ਰੰਗਾਂ ਦੇ ਵਿੱਚ ਆਉਣਾ। ਮਿਹਨਤ ਹੈ ਜੇ ਗਰਾਊਂਡ ਦੀ ਮਿਹਨਤ ਰਹੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਦੁਬਾਰਾ ਫੇਰ ਹੋਣਗੇ ਚਰਚੇ। ਆ ਬਹਾਦਰਪੁਰੀਆ ਕਹਿੰਦੇ ਮਲਕੀਤ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਖਿਡਾਰੀ ਹੈ, ਚਾਰੋਂ ਦੇ ਚਾਰੋਂ ਤਿਆਰ ਹੈ। ਇਧਰਲੇ ਪਾਸੇ ਜੱਗੂ ਦੀ ਟਰਾਈ ਹੈ, ਆਹ ਲੱਗਦਾ ਜ਼ੋਰ, ਪਰ ਬਹਾਦਰਪੁਰੀਆ ਥੋੜਾ ਦਿਮਾਗ ਵਰਤ ਗਿਆ। ਨੰਬਰ ਸਿਰੇ ਦਾ ਆਪਣੀ ਟੀਮ ਲਈ ਜਿਹੜਾ ਜੋੜਦਾ ਹੋਇਆ। ਬੇਨਤੀ ਹੈ ਜੀ, ਬੱਛੂਆਣ ਦੀ ਟੀਮ ਦਾ ਇੱਕ ਪਲੇਅਰ ਆ ਦੇ, ਬੱਛੂਆਣ ਦੀ ਟੀਮ ਦਾ ਇੱਕ ਪਲੇਅਰ ਆ ਦੇ। ਹੋਲਡ ਨੰਬਰ ਦਾ ਜਿਹੜਾ ਫੈਸਲਾ ਕਰਨਾ ਹੈ ਤੇ ਵੀ ਝੁੱਲੇ ਕਈ ਵਾਰੀ ਮੈਚ ਤੋਂ ਸਕਿਪ ਹੋ ਜਾਂਦੀ ਗੱਲ। ਧੰਨਵਾਦ ਹੈ ਸਾਰੇ ਭਰਾਵਾਂ ਦਾ। ਬੱਛੂਆਣ ਦੀ ਟੀਮ ਦਾ ਇੱਕ ਪਲੇਅਰ ਆ ਜੀ, ਹੋਲਡ ਨੰਬਰ ਦਾ ਫੈਸਲਾ ਜਿਹੜਾ ਹੋਣਾ ਹੈ। ਪਰ ਇਧਰਲੇ ਪਾਸੇ ਪਈ ਹੋਈ ਰੇਡ, ਆਓ ਲੁੱਦਰ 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 ਹੋ ਗਈ ਹੈ।
ਲੁੱਤਰ ਹੋ ਗਈ ਆ, ਮੈਚ ਸਮਾਪਤ। ਆਹ ਮੈਚ ਦੇ ਵਿੱਚੋਂ ਖਿਆਲਾ ਜਿੱਤ ਗਿਆ, ਨੋਟ ਕਰ ਲਿਓ ਜੀ ਖਿਆਲਾ। ਆਓ ਜੀ, ਲਾਸਟ ਮੈਚ ਹੈ ਸੈਕਿੰਡ ਰਾਉਂਡ ਦਾ, ਧਨੇਵਾ ਤੇ ਸੰਤ ਬਾਬਾ ਲਾਭਦਾਸ ਬਣਨ ਵਾਲੀ, ਇਹ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਹੋਊਗਾ। ਆਹ ਤੀਜੇ ਰਾਉਂਡ ਦੀ ਲਿਸਟ ਬਣਾ ਕੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਸਾਰੇ ਭਰਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ।
ਹਾਂ, ਤੀਜੇ ਰਾਉਂਡ ਦੀ ਲਿਸਟ ਹੈ ਜਿਹੜੀ ਜ਼ਰੂਰ ਆਪਾਂ ਬਣਾ ਕੇ ਪੁੱਜਦੀ ਕਰ ਦਈਏ ਬਾਈ। ਸਤਿਕਾਰ ਹੋਣਾ ਸਾਰੇ ਭਰਾਵਾਂ ਦਾ। ਤੀਜੇ ਰਾਉਂਡ ਦੀ ਲਿਸਟ ਹੈ ਜਿਹੜੀ ਪੁੱਜਦੀ ਕਰ ਦਈਏ, ਕਿਉਂਕਿ ਟੀਮਾਂ ਨੂੰ ਸੱਦਾ ਵੀ ਲੱਗਣਾ ਹੈ ਤੇ ਟੀਮਾਂ ਆਉਂਦੇ ਜਿਹੜੀਆਂ ਆ ਜਾਣਗੀਆਂ। ਸਾਰੇ ਭਰਾਵਾਂ ਦਾ ਸਤਿਕਾਰ ਹੈ। ਖੇਡ ਦੇ ਮੈਦਾਨ ਦੇ ਵਿੱਚ ਸਿਰੇ ਦੇ ਕਦੇ ਮੈਚ ਮੇਰੇ ਵੀਰੋ ਜਿਹੜੇ ਖੇਡੇ ਜਾ ਰਿਹਾ ਹੈ, ਮੇਰੀ ਸੇਵਕਾ ਧੰਨਵਾਦ ਹੈ। ਕੋਈ ਚੱਕਰ ਵਾਲੀ ਗੱਲ ਨਹੀਂ, ਆਪਣੇ ਘਰ ਦਾ ਮੇਲਾ ਹੈ। ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਖੇਡ ਕਬੱਡੀ ਦੀ ਲੱਗੀ ਹੋਈ ਰੌਣਕ ਹੈ। ਆਹ ਲਾਸਟ ਮੈਚ ਹੈ ਦੂਜੇ ਰਾਉਂਡ ਦਾ, ਫਿਰ ਤੀਜੇ ਰਾਉਂਡ ਦੀਆਂ ਗੱਲਾਂ ਜਿਹੜੀਆਂ ਚੱਲਣਗੀਆਂ। ਨਵੀਂ ਗੁਲਜ਼ਾਰ ਸਿੰਘ ਇਹ ਖਿਡਾਰੀ ਨੂੰ ਲੈਣਗੇ ਜੀ ਸਾਡਾ।
ਜਲਦੀ ਦੇ ਨਾਲ ਮੈਚ ਸ਼ੁਰੂ ਕਰਵਾ ਦਿਓ ਜੀ।
ਆ ਪਿੰਡ ਵਾਲੇ ਪਾਸੇ ਨੋਟ ਕਰੋ ਜੀ, ਸੰਤ ਬਾਬਾ ਲਾਭਦਾਸ ਬਣਾ ਵਾਲੀ ਦੀ ਟੀਮ ਹੈ ਔਰ ਖੇਤਾਂ ਵਾਲੇ ਪਾਸੇ ਟੀਮ ਹੈ ਧਰੇਵਾ। ਮੇਰੇ ਵੀਰੋ, ਸਿਰੇ ਦੀ ਟੀਮ ਜਿਹੜੀ ਬਣ ਕੇ ਖੇਡ ਮੈਦਾਨ ਦੇ ਵਿੱਚ ਪੁੱਜਦੀ ਹੈ। ਨਰੋਲ ਪਿੰਡ ਦੀਆਂ ਟੀਮਾਂ ਔਰ ਕਈ ਖਿਡਾਰੀਆਂ ਨੂੰ ਮੌਕਾ ਮਿਲਦਾ ਖੇਡਣ ਦਾ, ਫੇਰ ਗੱਲਾਂ ਵੱਖਰੀਆਂ ਹੋ ਜਾਂਦੀਆਂ। ਮਾਨਸਾ ਲੀਗ ਨੇ ਕਈ ਖਿਡਾਰੀ ਜਿਹੜੇ ਉੱਭਰ ਕੇ ਮੇਰੇ ਵੀਰੋ ਅੱਗੇ ਲਿਆਂਦੇ ਆ।
ਹਾਂ, ਬਾਕੀ ਗੱਲ ਜਿਹੜੀ ਪੱਕੀ ਹੈ, ਰਵੀ ਗੁਲਜ਼ਾਰ ਸਿੰਘ ਬਾਈ ਸਾਡਾ ਜਿੱਦ ਭੱਠ ਦਾ ਹੈ, ਰਵੀ ਫੁੱਲੂਵਾਲ ਡੋਗਰਾ, ਨਾਲ ਕਿਰਨਾ ਪੰਜਾਬ ਉਸ ਰੱਬੀ ਬਣਾਉਂਦਾ ਹੈ, ਨਾਲ ਸਾਡੇ ਕਹਿੰਦੇ ਬਾਈ ਗੁਰਵਿੰਦਰ ਹੋਈ, ਬਲਜਿੰਦਰ ਹੋਈ, ਸੁਖਚੈਨ ਹੋ ਰਹੀ ਹੈ, ਉਹਨਾਂ ਦੇ ਵੱਲੋਂ ਧਰੇਵਾਂ ਦੀ ਟੀਮ ਅੱਜ ਜਿਹੜੀ ਸਪਾਂਸਰ ਕੀਤੀ ਹੈ, ਪਰ ਇਹਨੇ ਪਹਿਲੀਆਂ ਚ ਬੱਲੇ ਬੱਲੇ ਕਰਾਈ ਹੈ। ਰਵੀ ਗੁਲਜ਼ਾਰੀ ਬੰਟੀ ਦੀ ਕਬੱਡੀ ਹੈ, ਭਾਦੜੇ ਵਾਲੇ ਦੀ ਕਰੀ ਚੌਧਰ ਦੀ ਗੱਲ।
ਲਓ ਭਾਲੜੇ ਵਾਲਾ ਬੰਟੀ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਕੌਣ ਹੈ? ਇਹ ਕਹਿੰਦੇ ਬੜੇ ਲੋੜਵੰਦ ਜੇ ਪਰਿਵਾਰ ਦਾ ਖਿਡਾਰੀ ਹੈ ਇਹ ਯਾਰ ਸ਼ੀਲਾ ਬਣਾ ਵਾਲੀ ਵਾਲਾ। ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਵਿੱਚ ਵੇਖਣਾ ਵੀ ਬੜਾ ਜ਼ਬਰਦਸਤ ਜੱਫੇ ਲਾਉਣ ਵਾਲਾ ਖਿਡਾਰੀ ਹੈ, ਬੜੇ ਵੱਖਰੇ ਤਾਂ ਮਾਰਦੇ ਆ। ਬਣਾ ਵਾਲੀ ਨੇ ਕਹਿੰਦੇ ਬਜਰੀ ਤੋਂ ਸਿੱਕਾ ਚੱਲਦਾ ਆਉਂਦਾ, ਬਣਾ ਵਾਲੀਆਂ ਦਾ ਬਜਰੀ ਤੋਂ ਸਿੱਕਾ ਚੱਲਦਾ ਆਉਂਦਾ ਕਬੱਡੀ ਦੇ ਵਿੱਚ, ਐਨ ਗੱਲਾਂ ਵੱਖਰੀਆਂ ਕਰਾਉਂਦੇ ਆ ਸ਼ੀਲੇ ਹੋਰੀ। ਆਓ ਪਹਿਲਾ ਜੱਫਾ ਲਾ ਕੇ ਗੱਲ ਸਿਰੇ ਲਾਤੀ ਹੈ। ਅਗਲੀ ਕਬੱਡੀ ਆ ਪੱਪੂ ਆ ਗਿਆ ਖੇਲਣ ਵਾਲਾ।
ਲਓ ਖੇਲਣ ਪਿੰਡ ਵਾਲਾ ਪੱਪੂ ਮੇਰੇ ਵੀਰੇ, ਅਨਮੋਲ ਮਾਨ ਕਹਿੰਦੇ ਗਗਨ ਦਾ ਪਿੰਡ ਹੈ, ਇਧਰਲੇ ਪਾਸੇ ਹੁੰਦੇ ਆ ਚਰਚੇ ਰਾਜਨੀਤੀ ਦੀ ਦੁਨੀਆ ਦੇ ਵਿੱਚ, ਕਦੇ ਸਿੰਗਿੰਗ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ, ਪਰ ਸ਼ੁਰਲੀ ਨੇ ਟਰਾਈ ਕੀਤੀ ਹੈ। ਮੀਆਂ ਪਿੰਡ ਦੇ ਮੇਲੇ ਦਾ ਬੈਸਟ ਖਿਡਾਰੀ ਹੈ ਕਹਿੰਦੇ ਮੇਰੇ ਵੀਰੇ ਧਰੇਵਾ ਵਾਲਾ ਸ਼ੁਰਲੀ। ਪਰ ਇਧਰਲੇ ਪਾਸੇ ਅਗਲੀ ਰੇਡ ਉਹ ਪਾਉਣ ਲਈ ਧਰੇਵਾ ਪਿੰਡ ਦਾ ਕਹਿੰਦੇ ਰਮਣਾ, ਇਹ ਭੋਲੇ ਦਾ ਕਹਿੰਦੇ ਸ਼ਗਿਰਦ ਹੈ ਮੇਰੇ ਮਿੱਤਰੋ, ਧਰੇਵਾ ਵਾਲੇ ਭੋਲੇ ਦਾ ਸ਼ਗਿਰਦ ਰਮਣੇ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈਣ ਲੱਗੀ ਹੈ। ਖੇਡਣ ਵਿੱਚ ਮਲੇਸ਼ੀਆ ਮੁੰਡਾ ਬਰਿੰਦਰ ਮਲੇਸ਼ੀਆ, ਬੱਬੂ ਮਲੇਸ਼ੀਆ, ਉਹਨਾਂ ਭਰਾਵਾਂ ਦੀ ਬਦੌਲਤ ਦੇ ਦਾਸ ਨੂੰ ਬੋਲਣ ਦਾ ਜਿਹੜਾ ਮੌਕਾ ਦਿੱਤਾ ਬਾਈ ਸੋਨੀ ਮਲੇਸ਼ੀਆ ਹੋਰੀਆਂ ਦਾ ਵੱਡਾ ਸਤਿਕਾਰ ਰਹੇਗਾ। ਚਾਰ ਹੈ, ਚਾਰੋਂ ਦੇ ਚਾਰੋਂ ਤਿਆਰ ਹੈ। ਆਓ ਬਣਾ ਵਾਲੀ ਮੇਰੇ ਮਿੱਤਰੋ ਬਈ ਹੋਈ ਕਬੱਡੀ ਤੇ ਕਿਹੜਾ ਨੌਜਵਾਨ ਕਰੇਗਾ ਬੱਲੇ ਬੱਲੇ, ਪਰ ਸਾਹਮਣੇ ਆਪਾਂ ਤੱਕਾਂਗੇ ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ ਖੇਡਣਾ ਹੈ। ਅਗਲੀ ਰੇਡ ਤੇ ਬੋਲ ਸਾਡੇ ਗੁਲਜ਼ਾਰ ਦੇ।
ਲਓ ਸਾਹਮਣੇ ਅਗਲੀ ਕਬੱਡੀ ਕੁਲਦੀਪ ਹੈ ਨੌਜਵਾਨ ਬਣਾ ਵਾਲੀ ਆ ਮੇਰੇ ਵੀਰੋ, ਬਹੁਤ ਤਜਰਬੇਕਾਰ ਖਿਡਾਰੀ ਹੋਇਆ ਹੈ। ਬਜਰੀ ਭਾਰ ਜਦੋਂ ਖੇਡਿਆ ਤੇ ਕਹਿੰਦੇ ਬੜਾ ਸਿਆਣਾ ਰੇਡਰ ਆਉਂਦਾ ਸੀਗਾ ਕੁਲਦੀਪ। ਆਓ ਸਾਹਮਣੇ ਬਣਾ ਵਾਲੀ ਆ ਕੁਲਦੀਪ ਸਿੰਘ ਇਸ ਵੇਲੇ ਤਜਰਬੇਕਾਰ ਕਬੱਡੀ ਦਾ ਕਬੱਡੀ ਕਬੱਡੀ ਕਰਦਾ ਹੋਇਆ। ਸੁੱਖੀ ਨਾਗ ਆਓ ਧਰੇਵਾ ਵਾਲਾ ਮੇਰੇ ਵੀਰੋ, ਕਹਿੰਦੇ ਇਸ ਵੇਲੇ ਲਾਉਂਦਾ ਤਕੜਾ ਜੱਫਾ ਹੈ। ਕਦੇ ਗੱਲਾਂ ਹੋਈਆਂ, ਕਹਿੰਦੇ ਧਰੇਵਾ ਦਾ ਕਾਲਾ ਬਹੁਤ ਚੋਟੀ ਦਾ ਜਾਫੀ ਹੋਇਆ, ਜਿਹਨੇ ਕਹਿੰਦੇ ਪਿੱਥੋਂ ਵਾਲੇ ਖਰਾਜੀ ਵਰਗਿਆਂ ਨੂੰ ਜੱਫੇ ਲਾਏ ਆ। ਕਦੇ ਕਾਲਾ ਧਰੇਵਾ ਦੀ ਗੱਲ, ਕਦੇ ਕਹਿੰਦੇ ਮੇਰੇ ਮਿੱਤਰੋ ਗੱਲਾਂ ਮੇਰੇ ਵੀਰੋ ਮੱਖਣ ਦੀਆਂ ਹੋਈਆਂ। ਐਨ ਵੇਖਣਾ ਸਿਰੇ ਸਿਰੇ ਦੇ ਖਿਡਾਰੀ ਜਿਹੜੇ ਐ, ਭੋਲੇ ਵਰਗੇ ਨੌਜਵਾਨ ਪੈਦਾ ਕੀਤੇ ਐ। ਲਾ ਬੰਟੀ ਭਾਦੜੇ ਵਾਲਾ ਨੌਜਵਾਨ, ਦੋਦੜਾ ਭਾਦੜਾ ਪਿੰਡ ਬੜਾ ਪ੍ਰਸਿੱਧ ਹੈ। ਆਓ ਦੂਜੇ ਪਾਸੇ ਬਣਾ ਵਾਲੀਆ ਨੌਜਵਾਨ ਕਹਿੰਦੇ ਇਸਰੇ ਪਾਉਂਦਾ ਕੈਂਚੀ, ਆਓ ਲੱਗਦਾ ਚੋਰ।
ਗਾਮੀ ਵਾਲਾ ਪਿੰਡਾਂ 'ਚ ਕਬੱਡੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਅੱਜ, ਕਹਿੰਦੇ ਕਬੱਡੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ। ਗਾਮੀ ਵਾਲੇ ਦੇ ਵਿੱਚ ਅੱਜ ਕਬੱਡੀ ਆਈ ਹੋਈ ਹੈ। ਆਓ ਸਾਹਮਣੇ ਨੌਜਵਾਨ ਬਣਾ ਵਾਲੀ ਹੈ, ਸਿਰੇ ਦਾ ਜੱਫਾ ਲਾ ਗਿਆ। ਅਗਲਾ ਮੈਚ ਆ ਕਿਹਦਾ ਹੋਣਾ, ਜਲਦੀ ਨਾਲ ਬੋਲਦੇ ਮੇਰਾ ਭਰਾ, ਗਰਾਊਂਡ ਖਾਲੀ ਹੋ ਜਾਣਾ।
ਹਾਂ ਨਵੀਂ ਸੇਵ ਕੇ ਲਿਸਟ ਨਹੀਂ ਪੁੱਜੀ ਵੀਰੇ, ਲਿਸਟ ਪਾਉਣ ਦੀ ਕਰ ਦੋ ਭਰਾ ਬਣ ਕੇ, ਜਿਹੜੇ ਵੀ ਭਰਾ ਦੇ ਕੋਲ ਲਿਸਟ ਹੈ, ਗਰਾਊਂਡ ਆ ਜਿਹੜਾ ਖਾਲੀ ਹੋ ਜਾਣਾ ਹੈ। ਇਧਰਲੇ ਪਾਸੇ ਪੱਪੂ ਦੀ ਕਹਿੰਦੇ ਰੇਡ ਆ ਖਿੱਲਰ ਪਿੰਡ ਵਾਲੇ ਦੀ, ਪਰ ਦੂਜੇ ਪਾਸੇ ਬਿੱਲੇ ਦੀ ਟਰਾਈ ਹੈ। ਨੰਬਰ ਸਿਰੇ ਦਾ ਖਿਡਾਰੀ ਨੇ ਆਪਣੀ ਟੀਮ ਦੇ ਲਈ ਜੋੜ ਕੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਅਗਲੀ ਲਿਸਟ ਵੀ ਆਪਾਂ ਜ਼ਰੂਰ ਜਿਹੜੀ ਪੁੱਜਦੀ ਕਰਦੀ ਹੈ ਮੇਰੇ ਵੀਰੋ, ਤਾਂ ਕਿ ਟੀਮਾਂ ਨੂੰ ਸਮੇਂ ਸਿਰ ਸੱਦੇ ਜਿਹੜੇ ਲੱਗ ਸਕਣ। ਰੇਡ ਪਾਉਣ ਦੇ ਲਈ ਧੁਲੇਵਾ ਪਿੰਡ ਦਾ ਰਮਣਾ ਭਾਈ ਜੱਟ ਭੱਖਰ ਦੀ ਬਣਾਈ ਹੋਈ ਟੀਮ ਅੱਜ ਕਿੱਦਾਂ ਦਾ ਪ੍ਰਦਰਸ਼ਨ ਕਰੇਗੀ, ਇਹ ਗੱਲ ਸਮੇਂ ਦੀ ਹੈ। ਆਓ ਸਾਹਮਣੇ ਆਓ ਸੁੱਖੀ ਦੀ ਟਰਾਈ ਹੈ, ਪਰ ਇਧਰਲੇ ਪਾਸੇ ਧੁਲੇਵਾ ਪਿੰਡ ਵਾਲਾ। ਨਵੀਂ ਤਾੜੀਆਂ ਮਾਰੋ ਯਾਰ, ਦੇ ਐਕਸ਼ਨ ਵਧੀਆ ਲੱਗਿਆ, ਸਿਰੇ ਦੀਆਂ ਰੇਡਾਂ ਪਾਤੀਆਂ ਧੁਲੇਵਾ ਵਾਲੇ ਨੇ। ਰੇਡ ਨਵੀਂ ਗੁਲਜ਼ਾਰ ਸਿੰਘ ਕੁਲਦੀਪ ਆ ਗਿਆ।
ਲਓ ਕੁਲਦੀਪ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਕਹਿੰਦੇ ਕੁਲਦੀਪ ਬਣਾ ਵਾਲੀਆ ਕਬੱਡੀ ਪਾ ਰਿਹਾ। ਉਧਰ ਪੇਰੋਂ ਵਾਲਾ ਸੁੱਖੀ ਵੀ ਉਚੇਚੇ ਤੌਰ ਤੇ ਪੁੱਜਿਆ ਆਇਆ ਹੈ ਔਰ ਨਾਲ ਸਾਡਾ ਪਿਰਥੀ ਭਲਵਾਨ। ਦੋਨੋਂ ਪਲੇਅਰਾਂ ਦੇ ਕਹਿੰਦੇ ਇੰਜਰੀਆਂ ਆਈਆਂ, ਇੰਜਰੀ ਦੇ ਆਪਰੇਸ਼ਨ ਕਰਾਉਣ ਤੋਂ ਬਾਅਦ ਮਹਾਰਾਜ ਸੁੱਖ ਰੱਖੇ ਉਹ ਮੁੰਡੇ ਵੀ ਜਲਦੀ ਗਰਾਊਂਡ ਦੇ ਵਿੱਚ ਫਿੱਟ ਹੋ ਕੇ ਹੋਣ। ਇਹ ਇੰਜਰੀ ਜਦੋਂ ਆ ਜਾਂਦੀ ਹੈ ਤੇ ਫੇਰ ਬੰਦਾ ਜਿਹੜਾ ਹੈ ਉਹ ਗਰਾਊਂਡ ਤੋਂ ਦੂਰ ਹੋ ਜਾਂਦਾ, ਪਰ ਤਿਆਰ ਹੋ ਕੇ ਫਿੱਟ ਹੋ ਕੇ ਆਉਣਾ, ਇਹ ਵੀ ਕਿਸੇ ਬਲਬੂਤੇ ਵਾਲੀ ਗੱਲ ਹੁੰਦੀ ਹੈ ਬੰਦੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਆ ਸਾਡੇ ਭਰਾਵਾਂ ਦਾ ਜਿਹੜਾ ਫੈਸਲਾ ਹੋ ਗਿਆ। ਸੋ ਬੇਨਤੀ ਆਪਾਂ ਮੇਰਾ ਭਰਾ ਥੋੜਾ ਜਿਹਾ ਗਰੇਜ ਕਰਿਆ ਕਰੀਏ। ਸੋ ਫੈਸਲਾ ਤੇ ਹੋ ਗਿਆ, ਬਦਲਿਆਂ ਤੇ ਨਹੀਂ ਜਾਣਾ, ਪਰ ਆਪਾਂ ਸਵਾਦ ਨਾ ਕਿਸੇ ਦਾ ਖਰਾਬ ਕਰੀਏ। ਪਾ ਵੀ ਕਬੱਡੀ ਨੌਜਵਾਨ ਹੈ, ਲਓ ਦੋਤੇ ਭਾਂਗੜੇ ਵਾਲਾ, ਜਿੱਥੋਂ ਦੇ ਕਹਿੰਦੇ ਸੋਨੀ ਭਾਂਗੜੇ ਨੇ ਇਸ ਸਾਲ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਐਨ ਗੱਲਾਂ ਹੋਈਆਂ ਬਾਹਰ ਕਈ ਦੀ ਖੇਡ ਕਬੱਡੀ ਕੱਪ ਦੇ ਦੀ ਗੱਲਾਂ ਹੁੰਦੀਆਂ ਗਰੇਵ ਦੀਆਂ, ਸੱਤੇ ਮਠੱਡੇ ਬੰਨਿਓ ਬੱਲੇ ਬੱਲੇ ਕਰਵਾਈ ਹੈ। ਆਹ ਦੂਜੇ ਪਾਸੇ ਰਸ਼ੀਲਾ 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 ਬਣਾ ਵਾਲੀਆਂ ਰਸ਼ੀਲਾ, ਆਹ ਤੇਰਾ ਇਸ਼ਕ ਟਕੀਲਾ। ਇੱਕ ਪਾਸੇ ਕਹਿੰਦੇ ਰਸ਼ੀਲਾ ਬਣਾ ਵਾਲੀਆਂ ਮੇਰੇ ਮਿੱਤਰੋ, ਲਾਉਂਦਾ ਤਕੜਾ ਜੱਫਾ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਨੰਬਰ ਜਾਫੀ ਦਾ ਜੱਫਾ ਕਿੱਦਾਂ ਲੱਗਿਆ?
ਨਵੀਂ ਦਰਸ਼ਕ ਵੀਰੇ, ਤਾੜੀ ਉਦਾਂ ਨਹੀਂ ਵੱਜੀ ਦੀ, ਤਾੜੀ ਮਾਰੋ ਯਾਰ ਮੁੰਡੇ ਦੇ ਲਈ ਜ਼ੋਰਦਾਰ। ਬਣਾ ਵਾਲੀ ਨੇ ਕਹਿੰਦੇ ਐਨ ਧੱਕ ਪਾਉਣ ਵਾਲੀ ਗੱਲ ਕਰ ਦਿੱਤੀ ਹੈ। ਬਣਾ ਵਾਲੀ ਨੇ ਕਹਿੰਦੇ ਦੁਨੀਆ ਨਚਾਉਣ ਵਾਲੀ ਗੱਲ ਕਰ ਗਿਆ ਮੇਰੇ ਵੀਰੇ। ਜੱਫਾ ਮੁੰਡੇ ਨੇ ਐਨ ਕਦੇ ਟਿਕਾ ਕੇ ਲਾਇਆ ਹੈ। ਪੱਪੂ ਦੀ ਕਬੱਡੀ ਆ ਵੀ ਪੁਰਾਣਾ ਪਾਪੀ ਆ, ਆ ਵੀ ਪੁਰਾਣਾ ਪਾਪੀ ਆ, ਆ ਵੀ ਕਹਿੰਦੇ ਪੁਰਾਣਾ ਪਾਪੀ ਆ, ਸ਼ੁਰਲੀ ਆ ਮੇਰੇ ਵੀਰੇ। ਧੁਲੇਵਾ ਪਿੰਡ ਵਾਲਾ, ਉਧਰ ਵੀ ਜੱਫਾ ਲੱਗ ਗਿਆ, ਇੱਧਰ ਵੀ ਜੱਫਾ ਲੱਗ ਗਿਆ। ਜੱਫੇ ਤੇ ਜੱਫਾ ਠਾ ਜੱਫਾ।
ਹਾਂ ਜੱਫਾ ਗਾਮੀ ਵਾਲੇ ਦੇ ਵਿੱਚ ਲੱਗਦਾ ਜੇ ਜੱਫੇ ਤੇ ਜੱਫਾ ਹੈ, ਠਾ ਜੱਫਾ ਹੈ। 4 ਫਰਵਰੀ ਨੂੰ ਇੱਕ ਬੰਦੇ ਦੀ ਮੈਰਿਜ ਹੈ, ਵਿਆਹ ਬੰਦਰਾਂ ਦੇ ਵਿੱਚ ਪੁੱਜਣਾ, ਪਰ ਇਹ ਸਰਪ੍ਰਾਈਜ਼ ਨਹੀਂ ਕਦਰਾਂ ਦੇ। ਜਦੋਂ ਆਪਾਂ ਅਨਾਉਂਸ ਕਰਾਂਗੇ ਫਿਰ ਇਹ ਟਾਈਮ ਜਿੱਦਾਂ ਜਿੱਦਾਂ ਲਵੇ ਲੱਗੂਗਾ ਨਾ ਫਰਵਰੀ, ਧਰਮਪੁਰੀਏ ਪਾਲੀ ਨੇ ਆਖਿਆ ਸੀਗਾ ਵੀ ਆਪਾਂ ਉਦਾਂ ਉਦਾਂ ਬੰਦਿਆਂ ਨੂੰ ਸੱਦੇ ਦੇਵਾਂਗੇ।
ਹਾਂ ਲੈ ਵੀ ਗੁਲਜ਼ਾਰ ਸਿੰਘ, ਨਿੱਕਾ ਕਿੱਥੇ ਆ ਜੀ ਸਾਡਾ ਬਰਨਾਲੇ ਵਾਲਾ ਰੈਫਰੀ? ਬਾਈ ਕਾਲੇ ਵਾਲੀਆਂ ਨੂੰ ਮਿਲ ਲਵੇ। ਨਿੱਕਾ ਰੈਫਰੀ ਕਿੱਥੇ ਆ ਸਾਡਾ? ਇੱਕ ਵਾਰੀ ਬਾਈ ਕਾਲੇ ਵਾਲੀਆਂ ਨੂੰ ਜ਼ਰੂਰ ਜਿਹੜਾ ਮਿਲ ਲਵੇ, ਬੇਨਤੀ ਕਰਦੇ ਆ ਬਾਈ ਨਿੱਕੇ ਨੂੰ। ਇਧਰਲੇ ਪਾਸੇ ਰੇਡ ਆਹ ਪਈ ਆ, ਸੁੱਖੀ ਦੀ ਟਰਾਈ ਫੇਰ, ਸੁੱਖੀ ਦੀ ਟਰਾਈ ਫੇਰ। ਆਓ ਆਓ ਆਓ, ਬੱਲੇ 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 ਬੱਲੇ, ਓ ਹੋ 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 ਹੋ।
ਉਹ ਮੇਲਾ ਬਣ ਗਿਆ ਗਾਮੀ ਵਾਲੇ, ਆਇਓ ਕਿ ਨਹੀਂ ਫਿਰ? ਕਿਆ ਬਾਤ ਹੈ, ਸਵਾਦ ਆ ਗਿਆ। ਕਹਿੰਦੇ ਮਾਨਸਾ ਲੀਗ ਜਿਹੜੀ ਸਾਡੀ ਚੱਲਦੀ ਆ ਨਾ, ਉਹਦਾ ਅਹਿਮ ਨੁਮਾਇੰਦਾ ਮੈਂਬਰ ਹੈ ਜਿਹੜਾ 4 ਤਰੀਕ ਨੂੰ ਵਿਆਹ ਮੰਦਰਾਂ ਦੇ ਵਿੱਚ ਵੱਜ ਜੂਗਾ, ਉਹਨੂੰ ਵੀ ਮੁਬਾਰਕਬਾਦ ਆ। ਹਜੇ ਮੇਰੇ ਵੀਰੋ ਨਾਮ ਜਿਹੜਾ ਉਹ ਗੁਪਤ ਰੱਖਿਆ ਹੋਇਆ ਹੈ।
ਆਓ ਗੁਪਤ ਹੈ, ਗੁਪਤ ਹੈ ਬਾਈ ਜੀ। ਤੀਜੇ ਰਾਉਂਡ ਦਾ ਪਹਿਲਾ ਮੈਚ ਗਰੱਦੀ ਤੇ ਬੋਹਾ, ਇਹ ਟੀਮਾਂ ਤਿਆਰੀ ਖਿੱਚ ਲੈਣ। ਝਰੀਰ ਤੇ ਖਿਆਲਾ, ਬਾਣਾ ਬਾਈ ਤੇ ਰੰਗੜਿਆਲ। ਗਰੱਦੀ ਤੇ ਬੋਹੇ ਪਿੰਡ ਵਾਲੇ ਮੁੰਡੇ ਜਿਹੜੇ ਤਿਆਰੀ ਖਿੱਚ ਲੈਣ, ਇਹਨਾਂ ਟੀਮਾਂ ਨੂੰ ਸਾਡੀ ਬੇਨਤੀ ਹੈ। ਗਰੱਦੀ ਤੇ ਬੋਹਾ, ਖਿਆਲਾ ਤੇ ਝਰੀਰ, ਇਹਨਾਂ ਟੀਮਾਂ ਦੇ ਦਰਮਿਆਨ ਮੈਚ ਜਿਹੜੇ ਸਿਰੇ ਦੇ ਮੇਰੇ ਮਿੱਤਰੋ ਖੇਡੇ ਜਾਣੇ ਆ। ਮੈਂ ਬੇਨਤੀ ਕਰੂੰਗਾ ਗਰੱਦੀ ਤੇ ਬੋਹਾ।
ਬਾਈ ਜੀ ਨਿੱਕਾ ਰੈਫਰੀ, ਨਿੱਕਾ ਖਾਰੇ ਵਾਲਾ ਬਾਈ ਰੈਫਰੀ ਜਿੱਥੇ ਤੱਕ ਵੀ ਆਵਾਜ਼ ਸੁਣਦਾ ਹੋਵੇ ਮਿਲੇ ਵੀਰੇ। ਨਿੱਕਾ ਰੈਫਰੀ ਆਪਾਂ ਨੇ ਇੱਕ ਪੁਆਇੰਟ ਕਲੀਅਰ ਕਰਨਾ, ਕਿੰਨੀ ਕੁ ਦੂਰ ਚਲਾ ਗਿਆ ਭਾਈ?
ਲਓ ਰਸ਼ੀਲਾ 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 ਬਣਾ ਵਾਲੀਆ ਰਸ਼ੀਲਾ ਮੇਰੇ ਮਿੱਤਰੋ, ਬੱਲੇ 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 ਬੱਲੇ, ਆਹ ਬੱਲੇ ਬੱਲੇ ਬੱਲੇ,
ਓ ਹੋ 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 ਹੋ।
ਆ ਸਿਰਾ ਓਏ ਕੰਬਰੂਆ,
ਓਏ ਬਾਈ ਆਇਆ ਨੀ ਆਇਆ, ਰੌਲਾ ਰੱਪਾ ਮਾਰੋ ਇੱਕ ਵਾਰੀ।
ਆ ਮੇਲਾ ਬਣਾਦਾ ਬਣਾ ਵਾਲਾ ਨੇ, ਮੇਲਾ ਨੱਚਣ ਲਾਤਾ ਕੁਲਵੀਰ ਬਣਾ ਵਾਲੀ ਵਾਲਾ ਨੇ ਮੇਲਾ ਨੱਚਣ ਲਾਤਾ ਗਾਮੀ ਵਾਲੀ ਦਾ।
ਆਓ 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 ਆਓ, ਮੇਲਾ ਨੱਚਣਾ ਵੀ ਚਾਹੀਦਾ ਗੁਲਜ਼ਾਰ ਸਿੰਘ, ਖੇਡ ਕਬੱਡੀ ਹੈ। ਮੇਲਾ ਨੱਚੇ ਕਿਵੇਂ ਨਾ, ਮੇਲਾ ਨੱਚੇ ਕਿਵੇਂ ਨਾ। ਹਾਲੇ ਤੇ ਨੱਚਣਾ, ਹਾਲੇ ਤੇ ਨੱਚਣਾ, ਹਾਲੇ ਤੇ ਨੱਚਣਾ, ਨੱਚਣਾ, ਨੱਚਣਾ। ਨੰਬਰ ਕਹਿੰਦੇ ਪੱਪੂ ਨੇ ਆਪਣੀ ਟੀਮ ਦੇ ਲਈ ਜੋੜ ਕੇ ਆਓ ਕਰੇ ਬੱਲੇ ਬੱਲੇ ਕਰਾਈ ਹੈ ਵੀ ਇੱਕ ਵਾਰੀ ਨਹੀਂ ਮਾੜੀ ਤਾਂ ਹਰ ਵਾਰ ਹੋਈ ਹੈ। ਉਹ ਇਨਸਾਨ ਕਦੇ ਨਹੀਂ ਬਣਦਾ ਜਿਹਦੀ ਲਹਿ ਜਾਂਦੀ ਲੋਈ ਹੈ। ਕਿਵੇਂ ਭੁੱਲ ਜਾ ਡੂੰਘੇ ਜ਼ਖਮਾਂ ਨੂੰ ਜੋ ਲਿਖਿਆ ਦਿਲ ਦੇ ਪੰਨਿਆਂ ਤੇ। ਜੇ ਜਿੱਦ ਲਖਾਰੀ ਨਾ ਬਣਦਾ ਕਿੱਥੋਂ ਲਿਖਦਾ ਦੋਗਲੇ ਦੱਲਿਆਂ ਤੇ, ਜੇ ਜਿੱਦ ਲਖਾਰੀ ਨਾ ਬਣਦਾ ਕਿੱਥੋਂ ਲਿਖਦਾ ਦੋਗਲੇ ਦੱਲਿਆਂ ਤੇ। ਗੱਲਾਂ ਕਹਿੰਦੇ ਚੱਲਦੀਆਂ ਨੇ। ਲਓ ਧਰੇ ਵਾਲੇ ਦੀ ਰੇਡ ਹੈ ਰਵੀ ਗੁਲਜ਼ਾਰ ਸਿਆਂ, ਹੋਰ ਤੇਰੇ ਹੋਣੇ ਚਾਹੀਦੇ ਆ ਨੌਜਵਾਨਾਂ। ਧਰੇ ਵਾਲੇ ਰਮਣੇ ਦੀ ਰੇਡ ਗੁਲਜ਼ਾਰ ਜੀ, ਗੁਲਜ਼ਾਰ ਜੀ।
ਲਓ ਸਾਹਮਣੇ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨਾਲ ਗੱਭਰੂ ਰੇਡ ਪਾਉਣ ਦੇ ਲਈ ਰਮਨਾ ਧਰੇਵਾਂ ਵਾਲਾ ਰਮਨਾ ਕਬੱਡੀ ਪਾ ਰਿਹਾ ਹੈ। ਆਓ ਦੂਜੇ ਪਾਸੇ ਸ਼ਾਦਰਾ, ਆਓ ਸ਼ਾਦਰਾ, ਆਓ ਬਣਾ ਰਿਆ ਸ਼ਾਦਰਾ ਮੇਰੇ ਵੀਰੋ,
ਓਏ ਬਾਈ, ਕਿਵੇਂ ਲੱਗਿਆ ਮੈਚ ਫਿਰ? ਤਾੜੀ ਤੂੜੀ ਹੈਗੀ ਤੇ ਮਾਰੋ ਯਾਰ ਇੱਕ ਵਾਰੀ।
ਕਿਆ ਬਾਤ ਹੈ, ਮੈਚ ਸਮਾਪਤ ਹੈ। ਆ ਮੈਚ ਦੇ ਵਿੱਚੋਂ ਟੀਮ ਨੰਬਰ ਬੋਲਦੀ ਹੈ ਆਪਾਂ ਦਲੇਵਾਂ ਦੀ ਟੀਮ ਦੇ ਪੁਆਇੰਟ ਨੇ 6 ਤੇ 9.5 ਪੁਆਇੰਟ ਆ ਬੜਾਂ ਵਾਲੀ ਦੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ, ਫਿਰ ਮੈਚ ਹੋਇਆ।
ਭਾਈ ਦੋਨੇ ਟੀਮਾਂ ਨੇ ਲਾਤੇ ਤਾੜੀ ਮਾਰੋ, ਜਿਹੜੀ ਮਰਜ਼ੀ ਜਿੱਤ ਗਈ, ਜਿੱਤ ਕਬੱਡੀ ਦੀ ਹੋਈ ਹੈ। ਵਧੀਆ ਮੈਚ ਖੇਡੇਗਾ। ਆਓ ਜੀ, ਗੜੱਦੀ ਤੇ ਬੋਹਾ, ਇਹ ਟੀਮਾਂ ਨਾਲ ਗੜੱਦੀ ਤੇ ਬੋਹਾ। ਦਸ਼ਮੇਸ਼ ਦੀ ਕਹਿੰਦੇ ਸੌਣ ਲੱਗੀ ਹੈ ਤੇ ਵੀ ਪੰਮਿਆ ਅੱਜ ਸਵਾਦ ਵੱਖਰਾ ਨੌਜਵਾਨਾਂ, ਅੱਜ ਨਜ਼ਾਰੇ ਜਿਹੜੇ ਵੱਖਰੇ ਆ। ਆਓ ਜੀ, ਗੜੱਦੀ ਤੇ ਬੋਹਾ, ਝਰੀਰ ਤੇ ਖਿਆਲਾ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਗੜੱਦੀ ਤੇ ਬੋਹਾ, ਬੋਹਾ ਆ ਗਈ, ਗੜੱਦੀ ਵਾਲੇ ਮੁੰਡੇ ਆ ਜਾਣ। ਕੋਈ ਨਹੀਂ, ਗਰਾਊਂਡ ਤੋਂ ਬਾਹਰ ਕਰ ਲਓ ਜੀ, ਮੈਚ ਸ਼ੁਰੂ ਕਰਾ ਦਿੰਦੋ ਸਾਨੂੰ। ਆਹ ਮੈਚ ਕਰਾ ਲਈ, ਕੋਈ ਗੱਲ ਨਹੀਂ।
ਬਾਈ ਜੀ, ਆਪਾਂ ਮੈਚ ਸ਼ੁਰੂ ਕਰੀਏ, ਗਰਾਊਂਡ ਕਰੋ ਕਲੀਅਰ ਮੇਰਾ ਵੀਰ। ਇਧਰ ਕਬੱਡੀ ਅਨਲਿਮਟਿਡ ਵਾਲੇ ਦਾ ਵੀ ਧੰਨਵਾਦ ਆ, ਮੁੰਡੇ ਰੱਲੀ ਵਾਲੇ ਦਾ, ਜਿਹਨੇ ਯੂਟਿਊਬ ਦੇ ਉੱਪਰ ਲਾਈਵ ਕੀਤਾ ਹੋਇਆ tv31mansa live.com। ਰਾਜ ਖੀਵੇ ਦੀ ਪੂਰੀ ਟੀਮ ਜਿਹੜੀ ਜੱਸੀ ਹੋਣੀ ਸਾਡੇ ਭਰਾ ਨੇ ਮੋਰੀ ਵਾਲੇ, ਸੋ ਉਹਦੇ ਬ੍ਰਦਰ ਦਾ, ਸਾਰੀ ਟੀਮ ਦਾ ਅਸੀਂ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਬੱਡੀ ਪੂਰੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵਿਖਾਈ ਹੋਈ ਹੈ। ਸੋ ਮੇਰੀ ਬੇਨਤੀ ਹੈ, ਜਲਦੀ ਦੇ ਨਾਲ ਜਿਹੜਾ ਮੈਚ ਸ਼ੁਰੂ ਕਰਵਾ ਦਈਏ। ਆਹ ਬੋਹਾ ਤੇ ਗੜੱਦੀ ਦਾ ਮੈਚ ਹੋਊਗਾ, ਟੀਮਾਂ ਜਲਦੀ ਨਾਲ ਪੁੱਜਣ ਜੀ ਗਰਾਊਂਡ 'ਚ।
ਆ ਗਈਆਂ ਜੀ, ਆ ਗਈਆਂ, ਦੋਨੋਂ ਟੀਮਾਂ ਆ ਗਈਆਂ, ਦੋਨੋਂ ਟੀਮਾਂ ਜਿਹੜੀਆਂ ਆ ਗਈਆਂ। ਬਾਈ ਹਰੇਕ ਟੀਮ ਨੂੰ ਇੱਕ ਇੱਕ ਹੋਲਡ ਹੀ ਮਿਲਣਾ, ਹੁਣ ਧਿਆਨ ਰੱਖਿਓ ਟੀਮਾਂ, ਹਰ ਇੱਕ ਟੀਮ ਦੇ ਲਈ ਇੱਕ ਇੱਕ ਹੋਲਡ ਜਿਹੜਾ ਹੋਣਾ।
ਬਾਈ ਜੀ, ਹੋਲਡ ਵੀ ਤਾਂ ਕਰਿਓ ਜੇ ਫੈਸਲਾ ਮੰਨਣਗੇ ਹੋਲਡ ਦਾ।
ਹਾਂ, ਫੇਰ ਹੀ ਫਾਇਦਾ ਯਾਰ। ਅੱਜ ਕੱਲ੍ਹ ਇੱਕ ਦਿਨ ਹੋਲਡ ਵਾਲੇ ਪੰਗਿਆਂ ਨੇ ਬਹੁਤ ਕਬੱਡੀ ਦਾ ਘਾਣ ਜਿਹੜਾ ਕੀਤਾ ਹੈ।
ਹਾਂ,
ਅਸਲਾ ਜਿਹੜਾ ਬਣਦਾ ਬਾਈ, ਕਿਉਂਕਿ ਜੇ ਪਹਿਲਾਂ ਤਾਂ ਆਪਾਂ ਹੋਲਡ ਲੈ ਲੈਂਦੇ ਹਾਂ, ਫਿਰ ਮੰਨਦੇ ਨਹੀਂ। ਇਹ ਗੱਲ ਯਾਰ ਚੰਗੀ ਨਹੀਂ ਵੀਰਾ ਬਣ ਕੇ। ਜ਼ਰੂਰ ਆਪਾਂ ਸਤਿਕਾਰ ਆ ਤੁਹਾਡਾ, ਖਿਡਾਰੀਆਂ ਦਾ ਵੀ ਸਤਿਕਾਰ ਹੈ।
ਥੋੜਾ ਜਿਹਾ ਗੁਰੇਜ਼ ਕਰੀਏ ਗੱਲਾਂ ਤੋਂ। ਬਾਈ ਜੀ, ਬੋਹਾ ਤੇ ਗੜੱਦੀ ਆ, ਬੋਹਾ ਵਾਲੇ ਆ ਗਏ, ਰਹਿੰਦੇ ਖਿਡਾਰੀ ਦੋਨੇ ਆ ਗਏ ਜੀ। ਜਲਦੀ ਨਾਲ ਮੈਚ ਸ਼ੁਰੂ ਕਰਵਾ ਦਿਓ ਮੇਰਾ ਵੀਰ। ਇਸ ਤੋਂ ਬਾਅਦ ਝਰੀਰ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਊਗਾ। ਸੋ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ।
ਉਧਰ ਸਾਡੇ ਚੀਫ ਗੈਸਟ ਹੈ PSPCL Sukhjot Singh ji, ਉਹਨਾਂ ਦਾ ਵੀ ਧੰਨਵਾਦ ਆ, ਬਠਿੰਡੇ ਤੋਂ ਪੁੱਜੇ ਹੈ, ਉਚੇਚੇ ਤੌਰ ਤੇ ਧੰਨਵਾਦ ਹੈ। ਅਗਲੇ ਸਾਲ ਬਲਵਿੰਦਰ ਸਿੰਘ ਜੀ ਪ੍ਰਧਾਨ ਹੈ ਯੂਥ ਕਾਂਗਰਸ ਦੇ, ਨਾਲ ਸਾਡੇ ਜੀਵਨ ਸ਼ਰਮਾ ਜੀ, ਉਹ ਕਹਿੰਦੇ ਅਗਲੇ ਸਾਲ 65 ਕਿਲੋ ਦੇ ਦੋਨੇ ਪ੍ਰਾਈਜ਼ ਆਪਾਂ ਦੇ ਦਾਂਗੇ। ਜੇ ਗੱਲ ਵਧੀਆ ਲੱਗੀ, ਸ਼ੁਰੂਆਤ ਹੋ ਗਈ, ਇੱਕ ਵਾਰੀ ਤਾੜੀ ਮਾਰ ਦਿਓ ਭਰਾਵਾਂ ਦੇ ਨਾਂ ਤੇ ਜ਼ੋਰਦਾਰ। 65 ਕਿਲੋ ਭਾਰ ਦੇ ਦੋਨੇ ਪ੍ਰਾਈਜ਼, ਬਲਵਿੰਦਰ ਸਿੰਘ ਜੀ ਪ੍ਰਧਾਨ ਹੈ ਯੂਥ ਕਾਂਗਰਸ ਤੇ ਜੀਵਨ ਸ਼ਰਮਾ ਨਵੀਂ ਗੁਲਜ਼ਾਰ ਸਿੰਘ ਅਗਲੇ ਸਾਲ ਦੀ ਨੀਂਹ ਵੀ ਜਿਹੜੀ ਭਰਾਵਾਂ ਨੇ ਉਹ ਰੱਖ ਦਿੱਤੀ ਆ। ਵੱਡਾ ਧੰਨਵਾਦ।
ਵੱਡਾ ਧੰਨਵਾਦ। ਅਗਲੇ ਸਾਲ ਦੇ ਜੋ ਪ੍ਰਾਈਜ਼ ਹੈ ਉਹ ਸਪਾਂਸਰ ਕੀਤੇ, ਅਸੀਂ ਧੰਨਵਾਦ ਕਰਦੇ ਹਾਂ। ਉਧਰ ਕੈਨੇਡਾ ਵਾਲੇ ਵੀਰਾਂ ਦਾ ਗੋਲਡਨ ਸਪਾਂਸਰ ਨੇ ਸਾਡੀ ਇਸ ਅੱਜ ਦੇ ਮਾਨਸਾ ਕਬੱਡੀ ਲੀਗ ਦੇ, ਸੋ ਅਸੀਂ ਧੰਨਵਾਦ ਕਰਦੇ ਹਾਂ ਗੋਲਡਨ ਸਪਾਂਸਰਾਂ ਦਾ, ਜਿਨ੍ਹਾਂ ਨੇ ਕੈਨੇਡਾ ਤੋਂ ਵੱਡੇ ਪੱਧਰ ਦੀ ਸਪੋਰਟਸ ਕੀਤੀ ਹੈ। ਨਾਲ ਸਰਬਜੀਤ ਬਾਸੀ ਕੈਨੇਡਾ ਜੀ ਨੇ, ਉਹਨਾਂ ਦੀ ਸਾਰੀ ਮਿੱਤਰ ਮੰਡਲੀ ਜਿਹੜੀ ਹੈ ਉਹ ਰਲ ਮਿਲ ਕੇ ਕੈਨੇਡਾ ਤੋਂ ਵੱਡਾ ਯੋਗਦਾਨ ਪਾ ਰਹੀ ਹੈ ਨਾਲੇ ਵਾਲੀਏ ਹੋਣਾਂ ਦੇ ਕਰਕੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਆ ਜਲਦੀ ਦੇ ਨਾਲ ਮੈਚ ਸ਼ੁਰੂ ਕਰਾ ਦਿਓ ਮੇਰਾ ਵੀਰ।
ਮੈਚ ਸ਼ੁਰੂ ਕਰ ਦਈਏ ਜੀ। ਅਗਲੇ ਮੈਚ ਦੇ ਲਈ ਝਰੀਰ ਤੇ ਖਿਆਲਾ, ਇਹ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਝਰੀਰ ਤੇ ਖਿਆਲੇ ਪਿੰਡ ਦੀਆਂ ਟੀਮਾਂ, ਗਰਦੀ ਦੀ ਟੀਮ ਜਿਹੜੀ ਰੋਡ ਵਾਲੇ ਪਾਸੇ ਤੇ ਇਧਰ ਖੇਤਾਂ ਵਾਲੇ ਪਾਸੇ ਟੀਮ ਜਿਹੜੀ ਉਹ ਬੋਹੇ ਪਿੰਡ ਦੀ ਹੈਗੀ ਹੈ। ਖੇਡ ਦੇ ਮੈਦਾਨ ਦੇ ਵਿੱਚ ਬੜੇ ਕਹਿੰਦੇ ਸਿਰੇ ਦੇ ਮੈਚ ਦੀ ਸ਼ੁਰੂਆਤ ਜਿਹੜੀ ਹੋਈ ਹੈ। ਬੋਹਾ ਪਿੰਡ ਹੈ, ਪਰ ਆ ਕਹਿੰਦੇ ਕਲੀਪੁਰੀਆ ਭਿੰਦਰ ਹੈ, ਇਹ ਜਿੱਤ ਭੱਠਲ ਹੋਰਾਂ ਦਾ ਚਹੇਤਾ ਮੇਰੇ ਮਿੱਤਰੋ। ਆਹ ਕਲੀਪੁਰੀਆ ਭਿੰਦਰ ਪਹਿਲੀ ਰੇਡ ਤੇ ਕਰਦਾ ਹੋਇਆ ਟਰਾਈ ਹੈ। ਇੱਕ ਪਾਸੇ ਮੁੰਡਾ ਨਵਾਂ ਆ, ਆਹ ਨਵੀਂ ਦੀ ਉਮਰ ਦਾ, ਤਾੜੀ ਮਾਰੋ ਕਲੀਪੁਰੀਏ ਦੇ ਲਈ ਇੱਕ ਵਾਰੀ ਜ਼ੋਰਦਾਰ। ਪਹਿਲੀ ਰੇਡ ਤੇ ਵੀ ਜਿੱਤ ਬਾਈ ਹੋਇਆ, ਕਰੀਏ ਤੇ ਕੀ ਕਰੀਏ। ਹਾਂ, ਜਿੱਤ ਕਹਿੰਦਾ ਕੋਈ ਚੱਕਰ ਨਹੀਂ, ਜਿੰਨੇ ਮਰਜ਼ੀ ਪੈਸੇ ਮੋੜਦੇ, ਭਿੰਦਰ ਆਪਣਾ ਭਰਾ ਏ। ਤੇ ਵੀ ਭਿੰਦਰਾ ਜਿੰਨੇ ਜੱਫੇ ਲਾਏਗਾ ਵੱਡੇ ਮਾਨ ਸਨਮਾਨ ਬਾਈ ਜਿੱਤ ਕਹਿੰਦੇ ਕਰ ਦਾਂਗੇ। ਅਗਲੀ ਰੇਡ ਨਵੀਂ ਗੁਲਜ਼ਾਰ ਸਾਹਿਬ, ਲੁੱਦਰ ਆ ਗਿਆ ਬੋਹੇ ਵਾਲਾ, ਕਰਦੇ ਕਿਹੜਾ ਗੱਲ।
ਲਓ ਲੁੱਤਰ ਬੋਹਾਲਾ ਮੇਰੇ ਵੀਰੋ, ਇਹ ਸਨੈਪਚੈਟ ਤੇ ਕਹਿੰਦੇ ਸਟ੍ਰੀਕਾਂ ਵੀ ਬੜੀਆਂ ਪਾਉਂਦਾ ਨੌਜਵਾਨ, ਇਹ ਸਨੈਪਚੈਟ ਤੇ ਵੀ ਛਾਇਆ ਹੋਇਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੁੱਤਰ ਬੋਹਾਲਾ ਕਬੱਡੀ ਕਬੱਡੀ ਕਰਦਾ ਹੋਇਆ। i20 ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਇਸ ਨੌਜਵਾਨ ਖਿਡਾਰੀ ਦਾ ਮੇਰੇ ਵੀਰੋ। ਖੇਡ ਕਬੱਡੀ ਜਗਤ ਦੇ ਵਿੱਚ ਵੱਡਾ ਨਾਮ ਆ ਲੁੱਤਰ ਦਾ ਹੈ। ਲਓ ਲੁੱਤਰ ਬੋਹਾਲਾ ਇਸ ਵੇਲੇ ਆਪਣੀ ਟੀਮ ਦੇ ਲਈ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਗਲਾ ਮੁਕਾਬਲਾ ਝਰੀਰ ਤੇ ਬਿਨਾਂ ਕਿਸੇ ਦੇਰੀ ਤੋਂ ਟੀਮਾਂ ਪੁੱਜ ਜਾਣ। ਉਸ ਤੋਂ ਬਾਅਦ ਬਣਾ ਵਾਲੀ ਤੇ ਰੰਗੜਿਆਲ, ਭੀਖੀ ਤੇ ਬੀਰੋ ਕੇ ਬਾਰਕਨਾਥ ਰੱਲਾ ਜੀ, ਬਾਰਕਨਾਥ ਰੱਲਾ ਤੇ ਫੱਕਰ ਝੰਡੇ ਦਾ ਮੈਚ ਹੋਊਗਾ। 5 ਮੈਚਾਂ ਦੀ ਲਿਸਟ ਆਈ ਹੈ, ਮੇਰਾ ਖਿਆਲ ਹੈ ਵੀ ਬਾਕੀ ਟੀਮਾਂ ਨੂੰ ਬਾਈ ਹੈ। ਲਓ ਸਾਹਮਣੇ ਇਸ ਵੇਲੇ ਲੱਗਦਾ ਜਫਾ, ਪਰ ਨੰਬਰ ਰੇਡਰ ਦਾ ਜੀ, ਨੰਬਰ ਰੇਡਰ ਦਾ ਹੈ, ਡਬਲ ਟੱਚ ਦਾ ਸ਼ਾਹ ਰੇਡਰ ਦਾ ਹੈ। ਆਹ ਬੋਹਾਲਾ ਖਰਾਜੀ ਆ ਮੇਰੇ ਪੰਜਾਬੀ ਵੀਰੋ, ਕਿ ਪਿੱਥੋਂ ਪਿੰਡ ਵਿੱਚ ਜੰਮਿਆ ਹੀਰਾ, ਜੰਮਿਆ ਪੁੱਤ ਪੰਜਾਬੀ, ਵਿੱਚ ਗਰਾਊਂਡਾਂ ਦੇ ਨੱਚਦਾ ਫਿਰੇ ਖਰਾਜੀ, ਵਿੱਚ ਗਰਾਊਂਡਾਂ ਦੇ ਨੱਚਦਾ ਫਿਰੇ ਖਰਾਜੀ। ਕਦੇ ਸੁੱਚੇ ਦੇ ਵੀਰ ਦੀ ਗੱਲ ਹੋਈ ਹੈ, ਇੱਥੋਂ ਵਾਲੇ ਸ਼ੀਰੇ ਦੇ ਨਾਲ ਮਿਲ ਕੇ ਖਰਾਜੀ ਦਾ ਵੀ ਦੌਰ ਚੱਲਿਆ। ਲਓ ਖਰਾਜੀ ਬੋਹਾਲਾ ਤਕੜਾ ਨੰਬਰ ਜੋੜ ਗਿਆ। ਅਗਲੀ ਰੇਡ ਝਰੀਰ ਤੇ ਖਿਆਲਾ ਆ ਜਾਓ ਜਲਦੀ ਦੇ ਨਾਲ।
ਆਓ ਜੀ ਝਰੀਰ ਤੇ ਖਿਆਲਾ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਲਓ ਕਹਿੰਦੇ ਨਵੀਂ ਜੀ ਉਮਰ ਦਾ ਖਿਡਾਰੀ ਜਿਹੜਾ ਰੇਡ ਪਾ ਰਿਹਾ ਹੈ, ਇੱਕ ਪਾਸੇ ਸੀਨੀਅਰ ਟੀਮ ਦੇ ਮੁੰਡੇ ਆ। ਆ ਕਹਿੰਦੇ ਕਲੀਪੁਰੀਆ ਭਿੰਦਰਾ ਨੌਜਵਾਨ, ਇਹ ਵੀ ਕਹਿੰਦੇ ਆਪਣੇ ਇਲਾਕੇ ਦਾ ਖਿਡਾਰੀ ਹੈ, ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੋਊਗਾ ਜੇ ਖੇਡ ਗਰਾਊਂਡਾਂ ਦੇ ਨਾਲ ਜੁੜਿਆ ਰਿਹਾ ਮੇਰੇ ਮਿੱਤਰੋ। ਪਈ ਹੋਈ ਕਬੱਡੀ ਤੇ ਮੁੰਡੇ ਦੀ ਤਰਾਈ ਹੈ, ਹੱਲਾ ਸ਼ੇਰੀ ਵੀ ਦਿੱਤੀ ਹੈ, ਜੱਫਾ ਜਿਹੜਾ ਲੱਗ ਚੁੱਕਿਆ ਹੈ। ਬਾਈ ਕਹਿੰਦੇ ਬੇਅੰਤ ਦਈਆ ਦੀ ਪੁੱਜੇ ਹੈ, ਉਹ ਮਾਧੋ ਨੇ ਕਹਿੰਦੇ ਚਰਚੇ ਹੁੰਦੇ ਆ, ਇਹ ਮਾਧੋ ਹੋਰਿਆਂ ਦਾ ਯਾਰ ਹੈ, ਰਵੀ ਹੋਰਿਆਂ ਦੀ ਕਹਿੰਦੇ ਗੱਲ ਚੱਲਦੀ ਹੈ। ਗੁਰੀ ਕਹਿੰਦੇ ਆਟੋ ਹੰਟ ਵਾਲਾ ਬਰੰਟ ਆਉਂਦਾ ਬੱਲੇ ਬੱਲੇ। ਰਵੀ ਮਾਧੋ ਕਦੇ ਕਦੇ ਪ੍ਰੈਸ਼ਰ ਵਾਲਾ ਹੋ ਜਾਂਦਾ ਹੈ। ਇਹ ਗੁਹੇ ਵਾਲਾ ਕਹਿੰਦੇ ਲੱਦਰ ਹੈ। ਆਓ ਪਈ ਹੋਈ ਕਬੱਡੀ ਹੈ, ਚਾਰ ਖਿਡਾਰੀ, ਚਾਰੋਂ ਦੇ ਚਾਰੋਂ ਤਿਆਰ ਹੈ ਗੜੱਦੀ ਪਿੰਡ ਵਾਲੇ, ਪਰ ਨੰਬਰ ਕਹਿੰਦੇ ਲੱਦਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ, ਆਪਣੇ ਇਲਾਕੇ ਦੇ ਖਿਡਾਰੀ ਹੈ। ਸੱਚੇ ਪਾਤਸ਼ਾਹ ਮਿਹਰ ਰੱਖੇ ਆਉਣ ਵਾਲੇ ਸਮੇਂ ਦੇ।